ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਿਲਾਂ ਵਧਾਉਣ ਵਾਲੀ ਸਾਹਮਣੇ ਆ ਰਹੀ ਆ। ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਇੱਕ ਵੀਡੀਓ ਬਿਕਰਮ ਮਜੀਠੀਆ ਦੇ ਵੱਲੋਂ ਜਨਤਕ ਕਰ ਦਿੱਤੀ ਗਈ ਹੈ। ਅੰਮ੍ਰਿਤਪਾਲ ਸਿੰਘ ਦੇ ਬਾਰੇ ਵੀ ਵੱਡੇ ਖੁਲਾਸੇ ਕਰ ਦਿੱਤੇ ਨੇ, ਤਾਂ ਹੱਥ ਧੋ ਕੇ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਪੈ ਗਿਆ ਬਿਕਰਮ ਮਜੀਠੀਆ। ਕਿਹੜੇ ਵੱਡੇ ਖੁਲਾਸੇ, ਕਿਹੜੀ ਵੀਡੀਓ ਆ, ਪੂਰੀ ਗੱਲਬਾਤ ਸੁਣਾਉਂਦੇ ਆ ਤੇ ਵੀਡੀਓ ਵੀ ਦਿਖਾਉਂਦੇ ਆ।
ਕਿ ਅੱਜ ਨਾ ਮੈਂ ਇੱਕ ਵੀਡੀਓ ਤੁਹਾਨੂੰ ਵਿਖਾਊਂਗਾ, ਉਸ ਤੋਂ ਬਾਅਦ ਕਈ ਚੀਜ਼ਾਂ ਨਿਕਲ ਕੇ ਆਉਣਗੀਆਂ। ਅਫਸੋਸ ਨਾਲ ਕਹਿਣਾ ਪੈਂਦਾ ਕਿ ਜੋ ਗੱਲ ਮੈਂ ਬਾਰ-ਬਾਰ ਕਹਿੰਦਾ ਸੀ, ਉਹ ਗੱਲਾਂ ਸੱਚੀਆਂ ਹੋ ਰਹੀਆਂ ਨੇ ਕਿ ਜਿਹੜਾ ਇਹ ਅੰਮ੍ਰਿਤਪਾਲ ਹੈ, ਇਹ ਢੋਂਗੀ ਹੈ, ਇਹ ਡੁਪਲੀਕੇਟ ਹੈ, ਇਹ ਨਕਲੀ ਹੈ। ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ। ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਹੈ? ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਜਦੋਂ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹੋਈ ਆ, ਉਸ ਇਲੈਕਸ਼ਨ 'ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਾਹਿਬ ਖਲੋਤੇ ਸਨ, ਉਹਨਾਂ ਦੀ ਮਦਦ ਨਾ ਕਰਨੀ, ਕਾਂਗਰਸ ਦੀ ਮਦਦ ਕਰਨੀ। ਔਰ ਅੱਜ ਇਹ ਬਾਰ-ਬਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਇੱਕ ਅੰਮ੍ਰਿਤਧਾਰੀ ਸਿੰਘ ਨੇ, ਸਰਦਾਰ ਤਰਸੇਮ ਸਿੰਘ ਜੀ ਹੋਰੀ, ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅੰਮ੍ਰਿਤਧਾਰੀ ਵੀ ਨੇ, ਮਗਰ ਅੰਮ੍ਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ। ਗੱਪਾਂ ਮਾਰਨ ਦਾ, ਝੂਠ ਬੋਲਣ ਦਾ, ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ। ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ, ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ। ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ, ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹੋ ਜਿਹੀ ਗੁਸਤਾਖੀ ਨਹੀਂ ਕਰ ਸਕਦਾ, ਮਗਰ ਅੰਮ੍ਰਿਤਪਾਲ ਦੇ ਡੈਡੀ ਨੇ, ਤਰਸੇਮ ਸੋ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ। ਪਿਛਲਾ ਕਹਿਤਾ ਜੀ ਕਿ ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਏ ਆਈ ਏ ਆਈ ਕਰੀ ਗਏ। ਉਹਨਾਂ ਨੂੰ ਪੁੱਛ ਲਿਓ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅੰਮ੍ਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ? ਕਿਉਂਕਿ ਕਮਾਲ ਦੀ ਗੱਲ ਆ, ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੌ, ਉਹ ਕਹਿ ਰਿਹਾ ਮੇਰੀ ਕਰਾਓ, ਫੋਰੈਂਸਿਕ ਕਰਾ ਲਓ, ਜਿੱਥੇ ਭੇਜਣੀ ਆ ਵੌਇਸ ਸੈਂਪਲਿੰਗ ਕਰਾ ਲਓ, ਮਗਰ ਕਰਾਉਂਦਾ ਕੌਣ ਨਹੀਂ? ਜਿਹੜਾ ਅੰਮ੍ਰਿਤਪਾਲ ਨੂੰ ਬਚਾਉਂਦਾ ਬਾਰ-ਬਾਰ, ਉਹ ਕੌਣ ਹੈ? ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ ਐਨ ਐਸ ਏ ਲਾਉਂਦੇ ਆ। ਉਹ ਕੌਣ ਲਾਉਂਦਾ? ਇਹਨਾਂ ਦਾ ਆਪਣਾ ਪਿਆਰਾ, ਜਿਹਦੇ ਨਾਲ ਆ ਫੋਟੋ ਵਿਖਾਈ ਆ, ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਹੈ। ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ, ਤੁਹਾਨੂੰ ਤਾਂ ਰਿਕੁਐਸਟ ਕਰਤੀ ਕਿ ਨਾ ਬੋਲਿਓ, ਮਗਰ ਮਜੀਠੀਏ ਨੂੰ ਨਹੀਂ ਕੀਤੀ। ਆ ਵੇਖੋ, ਆ ਪਿੱਛੇ ਆਈ ਗਿਆ ਆ।
ਅੱਜ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ? ਆ ਕਿੰਨੇ ਦਿਨ ਪਹਿਲਾਂ ਕੀਤਾ? ਮੈਨੂੰ ਲੱਗਦਾ ਤਿੰਨ ਚਾਰ ਦਿਨ ਹੋਏ ਆ। ਆ ਨਾਲ ਕੌਣ ਬਿਠਾਇਆ? ਕੀ ਨਾਂ ਉਹਦਾ ਪੂਰਾ? ਜਤਿੰਦਰ ਜਤਿੰਦਰ ਸਿੰਘ ਭੰਗੂ।
ਜਤਿੰਦਰ ਸਿੰਘ ਭੰਗੂ।
ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ? ਕਹਿੰਦੇ ਹਾਂ, ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ। ਉਹਦੀ ਵਿਚਾਰਧਾਰਾ ਕੀ ਹੈ ਤੁਹਾਨੂੰ ਪਤਾ, Anti national.
ਉਹਦਾ ਸਾਥੀ।
ਉਹਦਾ ਕਹਿੰਦਾ ਮੈਂ ਸਾਥੀ ਵੀ ਆ, ਉਹਦਾ ਮੈਂਟਰ ਵੀ ਆ, ਉਹਦਾ ਸਭ ਕੁਝ ਹੈ। ਤੇ ਮੈਂ ਭਗਵੰਤ ਮਾਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ, ਇਹ ਦੱਸ ਦਿਓ। ਜਿਹੜਾ ਆਪ ਕਬੂਲ ਕਰਦਾ ਉਸ ਆਡੀਓ, ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ, ਜਿਹ 'ਚ ਕਹਿੰਦਾ ਮੈਂ ਪੰਜਾਹ ਬੰਦੇ ਮਾਰਤੇ, ਚਾਰ ਰਹਿ ਗਏ ਆ, ਔਰ ਕਹਿੰਦਾ ਮੈਂ ਬੜਾ ਕੁਝ ਚਲਾਇਆ। ਉਹ ਆਡੀਓ ਸੁਣਾ ਦੀ ਜਿਹੜੀ ਆਹ ਥੋੜੀ ਜੀ ਸੁਣਾ ਦੀ, ਮੇਨ ਉੱਥੇ ਲੈ ਜਾ, ਫਿਰ ਸੁਣਾ ਦੀ।
ਹਾਂ, ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤ
ਹੁਣ ਆਪ ਹੀ ਮੰਨੀ ਜਾਂਦਾ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੇ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਭਾਈ ਦੱਸ ਦਿਓ, ਇਹ ਅਰਸ਼ ਡੱਲਾ ਵੀ ਤੁਹਾਡਾ ਬੰਦਾ, ਇਹ ਹੈਪੀ ਪਸ਼ੀਆ ਵੀ ਤੁਹਾਡਾ ਬੰਦਾ, ਜਿਵੇਂ ਲਾਰੈਂਸ ਬਿਸ਼ਨੋਈ ਤਾਂ ਪਤਾ ਹੀ ਹੈ ਤੁਹਾਡਾ ਬੰਦਾ। ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ। ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟ ਨਾ ਬਣਾਉਂਦੀ, ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ, ਉਹ ਸਿੱਟ ਨਾ ਬਣਾਉਂਦੀ ਪ੍ਰਬੋਧ ਕੁਮਾਰ ਦੀ, ਤਾਂ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ। ਇਸ ਲਈ ਇਹ ਕਰਦੇ ਕੀ ਹੈ ਉਹ। ਹੁਣ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਵਿਖਾ ਰਿਹਾ ਕਿਉਂਕਿ ਤੁਸੀਂ ਵੀ ਕਾਹਲੇ ਪਏ ਹੋ ਵੀਡੀਓ ਵੇਖਣ ਨੂੰ, ਪਹਿਲਾਂ ਉਹੀ ਵੇਖ ਲਓ, ਬਾਅਦ ਚ ਕਰ ਲਾਂਗੇ ਸਵਾਲ ਜਵਾਬ। ਮਗਰ ਉਹ ਵੀਡੀਓ ਪਹਿਲਾਂ ਉਹ ਵਿਖਾ ਕੇ ਫਿਰ ਸਾ ਤਰਸੇਮ ਸਿੰਘ ਦੀ ਗੱਲਾਂ ਸੁਣਾ ਦਈਏ ਕਿ ਪਹਿਲਾਂ ਤਰਸੇਮ ਸਿੰਘ ਦੀ ਗੱਲਾਂ ਸੁਣਾ ਦਈਏ? ਆਹ ਆਹ ਸੁਣ ਲਓ ਜੀ।
ਇਹ ਇਹ ਆਈ ਥਰੂ ਹੀ ਬਣਿਆ ਵਾ, ਕੋਈ ਇਹ 'ਚ ਸੱਚਾਈ ਨਹੀਂ।
ਅਗਲੀ ਸੁਣਾ। ਹਾਂ, ਆ ਆ ਸੁਖਪ੍ਰੀਤ ਦੀ ਸੁਣ ਲਿਓ ਜੀ।
ਕਿ ਹੁਣ ਹੁਣ ਇਹ ਚੱਕਰ ਕੇ ਜੇ ਤੇ ਤੂੰ ਹੁਣ ਹੁਣ ਮੈਂ ਵੀ ਹੁਣ ਮੈਨੂੰ ਵੀ ਇਸ ਚੀਜ਼ ਦਾ ਬੜਾ ਦੁੱਖ ਦੀ ਗੱਲ, ਜੇ ਮੇਰੇ ਕੋਲ ਹੋਣ ਨਾ ਤਾਂ ਮੈਂ ਤੈਨੂੰ ਜਿੰਨੇ ਤੇਰੇ ਬਣਦੇ ਉਦੋਂ ਮੇਰੀ ਸੋਚ ਹੋਰ ਹਿਸਾਬ ਦੀ ਸੀ, ਪਰ ਇਹਨਾਂ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ ਮੇਰਾ ਸਾਰਾ। ਮੇਰਾ ਮੈਂ ਮੈਂ ਕੰਮ
ਆ ਨਾ ਹੁਣ ਸੁਣ ਲਿਓ, ਮੈਂ ਜੇ ਅੰਮ੍ਰਿਤਪਾਲ ਬਾਰੇ ਕੁਝ ਬੋਲਾਂ ਤਾਂ ਮਿਰਚਾਂ ਲੱਗਦੀਆਂ, ਇਹ ਆਪ ਕੀ ਕੁਝ ਬੋਲੀ ਜਾਂਦੇ, ਇਹਨਾਂ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਂਦਾ, ਮਗਰ ਇਹਨਾਂ ਦੀ ਭਾਵਨਾ ਸੁਣ ਲਿਓ, ਬਾਪੂ ਨੂੰ ਪਤਾ ਕਿਹੇ ਜਿਹੇ ਨੇ। ਦੱਸੀ ਮੈਨੂੰ।
ਲੱਖ ਤੇ ਦਸ ਹਜ਼ਾਰ ਦਰਾਮ ਕੋਲੋਂ ਕਿਸੇ ਦੂਜੇ ਬੰਦੇ ਕੋਲ ਲੈ ਕੇ ਲਾਇਆ ਇਹ 'ਚ ਟਰਾਂਸਪੋਰਟ 'ਚ, ਉਹ ਵੀ ਉਹ ਵੀ ਦਬਾਤਾ ਇਹਨਾਂ ਨੇ। ਇਹਨਾਂ ਨੇ ਕੁੜੀ ਹੈਗਾ ਨੇ ਮੇਰਾ ਤੇ ਮੈਂ ਤੇ ਚਾਲੀ ਸਾਲ ਇੱਥੇ ਜ਼ਿੰਦਗੀ 'ਚ ਬਾਹਰ ਰਹਿ ਕੇ ਕੱਟੇ ਆ, ਕਦੀ ਕਿਸੇ ਕੋਲ ਕੋਈ ਨਹੀਂ ਵਿਖਾਈ, ਕਿਸੇ ਦਾ ਇੱਕ ਰੁਪਈਆ ਨਹੀਂ ਕਿ ਕੋਈ ਕਹਦੇ ਬੰਦਾ ਵੀ।
ਬਾਬਾ ਜੀ, ਇਸੇ ਗੱਲ ਕਰਕੇ ਮੈਂ ਤੁਹਾਨੂੰ ਫੋਨ ਸ਼ਰਮੋ ਸ਼ਰਮੀ ਨਹੀਂ ਕਰਦਾ ਸੀਗਾ ਵੀ ਜਦੋਂ ਤੁਸੀਂ ਮੈਨੂੰ ਪਤਾ।
ਜ਼ਿੰਦਗੀ 'ਚ। ਇਹ ਇਹ ਕਰਕੇ ਮੈਂ ਤੇ ਹੁਣ ਇਹ ਇਹਦੇ ਇਹਨਾਂ ਨੇ ਮੈਨੂੰ ਨਾ ਜ਼ਲੀਲ ਕਰ ਦਿੱਤਾ ਵੀ ਮੈਂ।
ਨਹੀਂ, ਅੱਗੇ ਅੱਗੇ ਅੱਗੇ, ਉਹ ਨਹੀਂ ਅੱਗੇ ਹੈਗੀ ਇੱਕ ਯਾਰ, ਤੂੰ ਕੱਟ ਦਿੰਦਾ ਹੁੰਨਾ, ਸੁਣਾ ਦੇ ਥੋੜੀ ਅੱਗੇ। ਉਹ ਨਹੀਂ, ਇਹ ਸੁਣਾਉਣ ਵਾਲੀ ਆ।
ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆਪਦੇ ਨਿਆਣਿਆਂ ਬਾਰੇ, ਚੰਗੇ ਲਫ਼ਜ਼ ਵਰਤਦਾ, ਜਿਹੜੇ ਲਫ਼ਜ਼ ਮੇਰੇ ਤੋਂ ਨਹੀਂ ਵਰਤੇ ਜਾਣੇ ਆਪ ਹੀ ਵਰਤਦਾ। ਹੁਣ ਇਹਨਾਂ ਨੂੰ ਪੁੱਛਿਓ ਕੋਈ, ਇਹ ਤੁਸੀਂ ਤਾਂ ਅੰਮ੍ਰਿਤਧਾਰੀ ਸਿੰਘ ਹੋ ਜੀ, ਗੁਰੂ ਦੇ ਸਿੱਖ ਹੋ, ਇਹ ਤੁਹਾਡੀ ਵੀ ਆਵਾਜ਼ ਏ ਆਈ ਵਾਲੀ ਆ ਕਿ ਤੁਹਾਡੀ ਆਪ ਦੀ ਆ? ਹੁਣ ਇਹ ਦੱਸ ਦੇਣ। ਮਗਰ ਹੁਣ ਤੁਸੀਂ ਵੀਡੀਓ ਹੀ ਵੇਖ ਲਿਓ, ਕੋਈ ਤੁਹਾਨੂੰ ਚੈਨ ਨਹੀਂ ਆਉਣਾ। ਵਿਖਾ ਭਾਈ ਜਿਹੜੀ ਵੀਡੀਓ ਵਿਖਾਉਣੀ ਆ, ਮੈਂ ਨਹੀਂ ਵਿਖਾ, ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰਦਾ ਆ। ਧਿਆਨ ਨਾਲ ਵੇਖਿਓ, ਫਿਰ ਬਾਅਦ ਚ ਨਾ ਕਹੋ ਕੌਣ ਹੈ ਕੌਣ ਹੈ ਕੌਣ ਹੈ। ਬੰਦਾ ਪਛਾਣ ਰਹੇ ਹੋ ਅਗਲਾ ਕਿਹੜਾ ਕਰ ਕੀ ਰਹੇ? ਸਮਝ ਆ ਰਹੀ ਨਹੀਂ ਆ ਰਹੀ ਜੀ? ਜਿਹਦੇ ਨਹੀਂ ਆ ਰਹੀ ਹੱਥ ਖੜਾ ਕਰੇ। ਉਹ ਸਭ ਦੇ ਆ ਰਹੀ। ਉਹ ਬੰਦਾ ਪਛਾਣ ਰਹੇ ਹੋ? ਹਾਂਜੀ, ਨਹੀਂ ਪਛਾਣ ਤਾਂ ਰਿਹਾ ਮੈਂ, ਨਾ ਅਣਜਾਣ ਬਣਦੇ। ਇਹ ਹੈਗਾ ਜੀ ਹਰਪ੍ਰੀਤ, ਅੰਮ੍ਰਿਤਪਾਲ ਦਾ ਵੱਡਾ ਭਰਾ, ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ ਇਹ ਖਾਂਦਾ ਪੀਂਦਾ। ਹੁਣ ਤੁਸੀਂ ਇਹ ਵੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਦੋ ਤਿੰਨ ਚੀਜ਼ਾਂ ਕਿ ਇਹ ਝੂਠ ਕਿੰਨੇ ਹੱਥ ਦੀ ਸਫਾਈ ਨਾਲ ਬੋਲਦੇ ਆ। ਇਹ ਵੇਖ ਲਿਓ, ਪਹਿਲਾਂ ਤਾਂ ਵੇਖੋ, ਮੈਨੂੰ ਲੱਗਦਾ ਤਰੀਕਾ ਵੇਖੋ ਸਾਰਾ, ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ। ਹੋ ਗਈ ਵੀਡੀਓ ਪੂਰੀ? ਇਹ ਨਾ ਅਖੀਰ 'ਚ ਫੋਟੋ ਦੇਖੋ ਦੀ, ਬਿਲਕੁਲ ਫੇਸ ਤੁਹਾਨੂੰ ਕਲੈਰਿਟੀ ਨਾਲ ਆਜੂ। ਵੀਡੀਓ ਮੈਂ ਭੇਜ ਦੂੰ ਕਿਸੇ ਨੂੰ, ਕੱਲ ਕਹਿ ਦੇਣਗੇ ਇਹ ਤਾਂ ਫੇਸ ਹੀ ਹੋਰ ਹੈ। ਏ ਆਈ 'ਚ ਫੇਸ ਵੀ ਕਿਵੇਂ ਫਿੱਟ ਹੋ ਨਹੀਂ ਸਮਝ ਆਈ, ਮਗਰ ਕੁਝ ਕਰ ਸਕਦੇ, ਜਦੋਂ ਮਰੇ ਮੁੱਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ।
ਉਹ ਲਾ ਰਿਹਾ ਜੀ, ਕੀ ਲਾ ਰਿਹਾ? ਮੈਂ ਨਾ ਇਹ ਗੱਲ ਹੁਣ ਹੋ ਗਈ ਜੀ, ਵੇਖ ਲਈ, ਹੋ ਗਈ ਤਸੱਲੀ ਕਿ ਹਲੇ ਵੇਖਣੀ? ਮੈਂ ਇਹ ਗੱਲ ਤੁਹਾਡੇ ਸਾਹਮਣੇ ਤਾਂ ਲਿਆਉਣ ਲਈ ਮਜਬੂਰ ਹੋਇਆ, ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰੱਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ। ਵੈਸੇ ਤਾਂ ਹੁਣ ਕੋਰਟਾਂ 'ਚ ਤਸੱਲੀ ਹੋ ਗਈ ਆ, ਮਗਰ ਮੈਂ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਫਿਰ ਮੈਂ ਮਨ 'ਚ ਸੋਚਿਆ, ਯਾਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ, ਕੰਮ ਵੇਖੋ ਇਹਨਾਂ ਦੇ ਕਿਹੋ ਜਿਹੇ ਆ। ਆਪ ਦੇ ਘਰ 'ਚ ਮਤਲਬ ਸ਼ਰੇਆਮ ਮੈਂ ਅੱਜ ਕਹਿ ਰਿਹਾ, ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ, ਨਾ, ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ, ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ, ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾ ਲਿਆ ਸੀ, ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ, ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ 'ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਆਹ ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ, ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ, ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ। ਉੱਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ, ਤੁਹਾਡੀ ਹਰਕਤਾਂ ਵੇਖੋ, ਝੂਠ ਕਿਸ ਕਿਸਮ ਦਾ ਬੋਲਦੇ ਹੋ, ਧਿਆਨ ਨਾਲ ਸੁਣਿਓ। ਮੈਂ ਉਹ ਵੀਡੀਓ ਵਿਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ, ਉਹ ਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ, ਉਹ ਸੁਣੋ ਜੀ।
ਨਿਊਜ਼ ਚੈਨਲਾਂ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹ ਕੱਲ੍ਹ ਇੱਥੋਂ ਤਕਰੀਬਨ ਇੱਕ ਇੱਕ ਵਜੇ ਦੇ ਲਾਗੇ ਜਾਂ ਬਾਰਾਂ ਇੱਕ ਬਾਰਾਂ ਤੋਂ ਇੱਕ ਦੇ ਵਜੇ ਗਏ ਇੱਥੋਂ ਘਰੋਂ, ਇੱਥੇ ਰਈਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉੱਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ, ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰੇ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ, ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਇਹ ਕੇਸ ਪਹਿਲਾਂ ਵੀ ਦਰਜ ਕਰਦੀ ਆ। ਆ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਪ- ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੁਛ।
ਮੈਂ ਕਿਉਂ ਵਿਖਾ ਰਿਹਾ ਜੀ ਤੁਹਾਨੂੰ ਇਹਨੂੰ? ਤੇ ਅੰਮ੍ਰਿਤਪਾਲ ਦੀ ਮਾਤਾ ਨੂੰ ਪਤਾ ਹੈ ਇਸ ਮਸਲੇ ਦਾ। ਉੱਥੇ ਆਲੇ ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿਤੇ ਅੰਡਰਕਵਰ ਬਣ ਕੇ ਜਾਇਓ। ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ, ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅੰਮ੍ਰਿਤਪਾਲ ਦਾ ਪਰਿਵਾ- ਇਹ ਇਹ ਭਰਾ ਹੈ। ਮਤਲਬ ਇਹ ਨਸ਼ਾ ਛਡਾਉਣਾ ਨਹੀਂ, ਇਹ ਤਾਂ ਇੱਕ ਢੋਂਗ ਉੱਤੋਂ ਰਚਿਆ ਜਾਂਦਾ ਐਂਟੀ ਪੰਥਕ ਫੋਰਸਸ। ਮਤਲਬ ਜਿੱਥੇ ਗੱਲ ਆ ਜਾਏ, ਉੱਥੇ ਗੱਲ ਨੂੰ ਹੋਰ ਪੰਥ ਵੱਲ ਨੂੰ ਲੈ ਜਾਓ। ਚਿੱਟਾ ਤੁਹਾਡਾ ਮੁੰਡਾ ਪੀਵੇ ਸ਼ਰੇਆਮ ਡਰੱਗ ਦੇ। ਔਰ ਇਹ ਅੱਜ ਨਹੀਂ, ਸੁਖਪ੍ਰੀਤ ਨੇ ਇੱਕੀ ਦੀ ਗੱਲ ਕੀਤੀ ਹੈ, ਉਸ ਆਡੀਓ 'ਚ ਇੱਕੀ 'ਚ ਕਲੀਅਰ ਹੋ ਰਿਹਾ। ਮੁੰਡਾ ਤੁਹਾਡਾ ਗੱਲ ਕਰੇ ਕਿ ਜਿਹੜੀ ਅ, ਅ, ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ, ਉਹਦੇ 'ਚ ਮੇਰਾ ਹਿੱਸਾ ਹੈ, ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਹਾ। ਮਤਲਬ ਲੁਟੇਰੇ ਠੱਗ ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਦੀ ਵੀ ਤੋਹੀਨ ਕਰਦੇ, ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ। ਹਰਕਤਾਂ ਤਾਂ ਫੂਲੇ ਵਾਲੀਆਂ ਨੇ ਇਹਨਾਂ ਦੀਆਂ। ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ। ਬਿਲਕੁਲ ਗਲਤ ਕੰਮ, ਪੁੱਠੇ ਸਿੱਧੇ ਕੰਮ ਤੇ ਤੁਸੀਂ ਇਹ ਸੰਤਾਂ ਨੂੰ ਉਹਨਾਂ ਨੂੰ ਜਾਣਬੁੱਝ ਕੇ ਅਸੀਂ ਕਵਰ ਦੇ ਦਿਆਂਗੇ ਸਾਰੀ ਗੱਲ ਦਾ, ਉਹ ਕੰਮ ਹੈ। ਔਰ ਇੱਥੇ ਕਿਵੇਂ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ ਕੇ ਇੰਨਾ ਝੂਠ ਬੋਲ ਰਹੇ ਹੋ? ਕੀ ਇਹ ਜਾਇਜ਼ ਹੈ? ਤੁਸੀਂ ਸੁਖਪ੍ਰੀਤ ਨੂੰ, ਜਿਨ੍ਹਾਂ ਨੇ ਤੁਹਾਡੇ ਮੁੰਡੇ ਨਾਲ, ਹ- ਗੁਰਪ੍ਰੀਤ ਤੇ ਸੁਖਪ੍ਰੀਤ ਨੇ ਕੀ ਗਲਤੀ ਹੈ ਉਹਨਾਂ ਦੀ? ਤੁਹਾਨੂੰ ਐਕਸਪੋਜ਼ ਕੀਤਾ ਕਿਉਂਕਿ ਤੁਸੀਂ ਗਲਤ ਰਾਹੇ ਚੱਲ ਪਏ ਸੀ, ਉਹਨਾਂ ਨੂੰ ਝੂਠ ਦੱਸਣਾ ਸ਼ੁਰੂ ਕਰਤਾ। ਜਿਹੜਾ ਤੁਹਾਨੂੰ ਐਕਸਪੋਜ਼ ਕਰਦਾ ਹੈ, ਉਹ ਐਂਟੀ ਪੰਥ ਹੋ ਜਾਂਦਾ ਹੈ।